ਹਾਂਜੀ ਵੀਰੋ ਭਰਾਵੋ, ਮੇਰੀ ਛੋਟੀ ਜਿਹੀ ਕੋਸ਼ਿਸ਼ ਹੈ ਇੱਕ ਰੁੱਖਾਂ ਦੇ ਪਰਥਾਈ, ਜੋ ਧਰਤੀ ਤੋਂ ਰੁੱਖ ਘਟਦੇ ਜਾਂਦੇ ਨੇ। ਅੱਸੀ ਟੀਵੀ ਦੀ ਇੱਕ ਛੋਟੀ ਜਿਹੀ ਕੋਸ਼ਿਸ਼। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਰੁੱਖਾਂ ਬਾਰੇ ਇੱਕ ਵੀਡੀਓ ਬਣਾਉਣ ਲੱਗੇ ਹਾਂ, ਉਮੀਦ ਹੈ ਕਿ ਆਪ ਜੀ ਨੂੰ ਪਸੰਦ ਆਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਰੁੱਖ ਲਗਾਈਏ, ਸਾਫ਼ ਸੁਥਰਾ ਵਾਤਾਵਰਨ ਬਣਾਈਏ। ਰੁੱਖ ਨੇ ਧਰਤੀ ਦਾ ਸ਼ਿੰਗਾਰ, ਕਰਦੇ ਰੌਣਕ, ਆਕਸੀਜਨ ਦਾ ਨੇ ਭੰਡਾਰ। ਹਰ ਇੱਕ ਇਨਸਾਨ ਦਾ ਭਲਾ ਮਨਾਉਂਦੇ, ਕਿਸੇ ਤੇ ਵੀ ਰੋਹਬ ਨਾ ਜਮਾਉਂਦੇ। ਬਚਾਉਣਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਤਾਂ ਰੁੱਖਾਂ ਦਾ ਦਿਲੋਂ ਕਰੋ ਸਤਿਕਾਰ। ਹਾਂਜੀ ਗੁਰੂ ਪਿਆਰੋ, ਜੋ ਰੁੱਖਾਂ ਦੇ ਪਰਥਾਏ ਵੀਡੀਓ ਬਣਾਈ ਗਈ ਹੈ, ਕਿਸ ਤਰ੍ਹਾਂ ਦੀ ਵੀਡੀਓ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਨਵੇਂ ਚੈਨਲ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਇੱਕ you YouTuber ਦੀ ਬਹੁਤ ਬਹੁਤ ਵੱਡੀ ਘਾਲਣਾ ਮਿਹਨਤ ਹੁੰਦੀ ਹੈ ਗੁਰਮੁਖ ਪਿਆਰੋ। ਜਦੋਂ ਤੁਸੀਂ ਲਾਈਕ ਨਹੀਂ ਕਰਦੇ, ਕਮੈਂਟ ਨਹੀਂ ਕਰਦੇ, ਨਾ ਸਬਸਕ੍ਰਾਈਬ ਕਰੋ, ਫਿਰ ਇੱਕ ਕਹਿ ਦਈਏ ਵੀ ਯੂਟਿਊਬਰ ਦਾ ਬਹੁਤ ਮਨ ਟੁੱਟਦਾ ਹੈ। ਹੋਰ ਵੀ ਸਮਾਜ ਵਿੱਚ ਜੋ ਵੀਡੀਓ ਨੂੰ ਲੈ ਕੇ ਆਵਾਂਗੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ। ਰੁੱਖਾਂ ਦੇ ਪਰਥਾਏ ਵੀਡੀਓ ਹੈ। ਅੱਜ ਕੱਲ੍ਹ ਜੋ ਸਾਡਾ ਸਮਾਜ ਹੈ, ਰੁੱਖਾਂ ਦੀ ਜਿਹੜੀ ਗਿਣਤੀ ਹੈ ਉਹ ਘਟਦੀ ਜਾ ਰਹੀ ਹੈ। ਵੱਧ ਤੋਂ ਵੱਧ ਇਸ ਵੀਡੀਓ ਨੂੰ ਲਾਈਕ ਕਰਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।